ਜਿਹੜਾ ਹੋਈ ਆ।
ਲਿਖਤੀ ਵੰਡ ਜਿਹੜੀ ਹੋਈ, ਵੀਡੀਓ ਚਲਾ ਦਿਓ।
ਆਹ ਦੇਖੋ।
ਆਹ ਫੜ ਕੇ ਬੈਠ।
ਆਹ ਦੇਖੋ ਜੀ।
ਆਹ ਕਾਗਜ਼ ਆ ਜਿਹੜੇ ਬਾਬੇ ਸ਼ੌਕੀ ਨੇ ਸਾਨੂੰ ਦਿੱਤੇ ਹੋਏ ਆ।
ਮੈਂ ਹੈਗੀ ਆ ਕਿਰਨਾ ਗੁਰੂ ਦਾ ਚੇਲਾ। ਮੈਂ ਔਰ ਮੇਰੀ ਸ਼ਾਹ ਤਲਾਈਆਂ ਵਾਲੀ ਧੰਨੋ, ਜੋ ਵੀ ਸਾਨੂੰ ਇੱਥੋਂ ਤਿਲ ਫੁੱਲ ਮਿਲਿਆ ਆ, ਉਹ ਅਸੀਂ, ਮੈਂ ਔਰ ਗੋਰੀ ਆਪਣਾ ਕਰਾਂਗੇ ਅੱਧੋ ਅੱਧ। ਠੀਕ ਨੇ ਜੀ? ਜਦੋਂ ਮਰਜ਼ੀ ਮੇਰੇ ਘਰੇ ਜਿਹੜੇ ਲੈ ਕੇ ਬੈਠ ਸਕਦੀ ਆ। ਔਰ ਮੈਂ ਗੋਰੀ ਤੋਂ ਪੁੱਛਿਆ ਆ, ਇਜਾਜ਼ਤ ਲੈ ਕੇ ਮੈਂ ਜੋਤੀ ਔਰ ਬੇਬੀ, ਠੀਕ ਹੈ ਨਾ, ਤੇ ਬੇਬੀ ਦਾ ਚੇਲਾ ਗੋਰੀ, ਇਹਨਾਂ ਦਾ ਨਬੇੜਾ ਦੇ ਰਹੀ ਆ ਬਾਬੇ ਦੇ ਨਾਮ ਦੇ ਵਿੱਚ। ਉਹਦੀ ਹੈਗੀ ਆ ਬੇਬੀ ਬਾਬੇ ਦੇ ਨਾਮ 'ਚ, ਇਧਰੋਂ ਜੋਤੀ ਆ। ਗੋਰੀ ਪੋਤਾ ਚੇਲਾ ਬਾਬੇ ਦਾ ਤੇ ਜੋਤੀ ਚੇਲਾ ਵਾ। ਮੀਆਂ ਮੈਂ ਨਬੇੜਾ ਦੇ ਰਹੀ ਆ, ਮਾਰੋ ਤਾੜੀ ਖੁਸ਼ ਹੋ। ਮੈਂ ਕਿਰਨਾ ਗੁਰੂ ਦੀ ਚੇਲਾ ਆ, ਮੈਂ ਕਿਰਨਾ ਗੁਰੂ ਦੀ ਮਾਲਕ ਤੇ ਇਹ ਹੈਗੇ ਬਾਬੇ ਦੇ ਮਾਲਕ। ਚੌਕੇ ਬਾਬੇ ਦੀ ਵੇਲ ਦੇ। ਹੈ ਨਹੀਂ? ਤੇ ਮੀਆਂ ਮੇਰੇ ਗੁਰੂ ਦਾ ਹਦੀਆਬਾਦ ਸ਼ਹਿਰ ਆ, ਮੇਰੇ ਨਾਲ ਲੱਗਦਾ ਪਿੰਡ ਹੈ ਨਾ ਜੀ, ਤੇ 26 ਪਿੰਡ ਮੇਰੇ ਹੋਰ ਆ, ਹੈ ਨਾ? 26 ਪਿੰਡ ਆ ਨਾ, 26 ਪਿੰਡ ਤੇ ਹਦੀਆਬਾਦ ਮੰਗੂੰਗੀ ਮੈਂ ਔਰ ਮੇਰੀ ਗੋਰੀ ਤਲਾਈਆਂ ਵਾਲੀ, ਠੀਕ ਨੇ ਜੀ? ਬਾਕੀ ਜਿਹੜਾ ਇਹ ਬਾਬੇ ਦੇ ਕੋਲ ਆ, ਉਹ ਬਾਬਾ ਮੰਗੇ, ਇਹ ਮੰਗਣ, ਬਾਬਾ ਇਹਨਾਂ ਨੂੰ ਸਾਰਾ ਦੇ ਦੇਵੇ, ਬਾਬੇ ਨੂੰ ਸਾਰਾ ਦੇ ਦੇਣ, ਮੇਰਾ ਕੋਈ ਰੋਲ ਨਹੀਂ ਇਹਨਾਂ ਦੇ ਨਾਲ। ਤਾਂ ਮੇਰੀਆਂ ਮਾਈਆਂ ਆਈਆਂ ਆ ਸਾਰੀਆਂ, ਸਾਰੀਆਂ ਨੇ ਬਹਿ ਕੇ ਮੇਰਾ ਹੱਲ ਕਰਵਾ ਦਿੱਤਾ ਮੀਆਂ। ਜੋ ਮੇਰੇ ਗੁਰੂ ਦਾ ਸੋਨਾ ਸੀਗਾ 75 ਤੋਲੇ, ਉਹ ਵੀ ਸਾਡੀ ਝੋਲੀ 'ਚ ਪਾਇਆ ਗਿਆ ਵਾ, ਠੀਕ ਨੇ ਜੀ? ਤੇ ਬਾਕੀ ਜੋ ਮਾਈ ਦਾ ਸੀਗਾ, ਉਹ ਬਾਬਾ ਜੀ ਕਹਿੰਦੇ 19 ਤੋਲੇ ਹੋਰ, 25 ਤੋਲੇ। ਹਾਂ। 25 ਤੋਲੇ ਬਾਬਾ ਜੀ ਨੇ ਦਿੱਤਾ ਵਾ, ਉਹ ਚੋਂ ਮੇਰਾ ਅੱਧਾ ਧੰਨੋ ਦਾ ਤੇ ਅੱਧਾ ਮੇਰਾ। ਠੀਕ ਨੇ ਜੀ? ਉਹ ਤੇ ਮੇਰੀ, ਹਾਂਜੀ, 25 ਲੱਖ ਰੁਪਈਏ ਚੋਂ 12.5 ਲੱਖ ਇਹਨਾਂ ਦਾ ਤੇ 12.5 ਲੱਖ ਸਾਡਾ, 6 ਸਾਨੂੰ ਆ ਗਿਆ ਔਰ 6.5 ਸਾਨੂੰ ਹੋਰ ਦੇਣਗੇ। ਠੀਕ ਹੈ, 19 ਤੋਲੇ ਸੋਨਾ ਦੇਣਗੇ ਹੋਰ। ਕਿੱਦਣ ਨੂੰ? ਐਤਵਾਰ ਕਾਗਜ਼ ਨਹੀਂ ਬਣਨੇ ਫਿਰ। ਸੋਮਵਾਰ, ਅਗਲੇ ਸੋਮਵਾਰ ਨੂੰ ਮੀਆਂ ਇਹ ਫੇਰ ਕਰਨਗੇ ਕਲਾਮ। ਮਾਰੋ ਤਾੜੀ ਤੇ ਮੈਨੂੰ ਲੱਗ।
ਹਾਂਜੀ, ਆਹ ਕਾਗਜ਼ ਬਾਬੇ ਸ਼ੌਕੀ ਨੇ ਜਿਹੜੇ ਸੋਨੀਆ ਨੂੰ ਵੀ ਕਰਕੇ ਦਿੱਤਾ ਆ, ਤੇ ਇੱਕ ਕਾਗਜ਼ ਸਾਨੂੰ ਕਰਕੇ ਦਿੱਤਾ ਆ। ਇੱਥੇ ਕਾਗਜ਼ਾਂ ਤੇ ਕਿ ਸੋਨੀਆ ਚੇਲਾ ਹੈਗੀ ਆ ਕਿਰਨਾਂ ਦੀ, ਤਾਂ ਅਸੀਂ ਹੈਗੇ ਆ ਬਾਬੇ ਸ਼ੌਕੀ ਦੇ ਚੇਲੇ। ਤਾਂ ਇੱਕ ਕਾਗਜ਼ ਬਾਬੇ ਸ਼ੌਕੀ ਨੇ ਸਾਨੂੰ ਕਰਕੇ ਦਿੱਤਾ, ਇੱਕ ਸੋਨੀਆ ਨੂੰ ਕਰਕੇ ਦਿੱਤਾ। ਸੋਨੀਆ ਨੂੰ ਲਿਖ ਕੇ ਦਿੱਤਾ ਹਦੀਆਬਾਦ ਸ਼ਹਿਰ ਔਰ 26 ਪਿੰਡ। ਆਹ ਪ੍ਰੂਫ ਸਾਡੇ ਕੋਲ ਪਏ ਆ। ਸ਼ਹਿਰ ਜਿਹੜਾ ਬਾਬੇ ਸ਼ੌਕੀ ਦਾ ਸੀ, ਸਾਡੇ ਗੁਰੂ ਦਾ ਸੀ, ਉਸ ਗੁਰੂ ਸਾਡੇ ਨੇ, ਸ਼ੌਕੀ ਬਾਬੇ ਨੇ ਸਾਨੂੰ ਦੇ ਦਿੱਤਾ, ਸਾਡੇ ਗੁਰੂ ਨੇ। ਅਸੀਂ ਸ਼ਹਿਰ ਦੇ ਮਾਲਕ ਆ ਫਗਵਾੜੇ ਦੇ।
ਹਾਂਜੀ।
ਡੇਰੇ ਸਾਡੇ ਤੇ ਕਬਜ਼ਾ ਕੀਤਾ ਹੈ ਧੱਕੇ।
ਡੇਰੇ ਸਾਡੇ ਤੇ ਕਬਜ਼ਾ ਕੀਤਾ ਹੋਇਆ, ਉਹ ਮੇਰੇ ਗੁਰੂ ਦੇ ਨਾਮ ਵਸੀਅਤ ਕੀਤੀ ਹੋਈ ਆ।
ਸਾਨੂੰ ਗੁੰਮਰਾਹ ਕਰ ਕਰਕੇ, ਸਾਨੂੰ ਧਮਕੀਆਂ ਦੇ ਕੇ ਡੇਰੇ ਸਾਡੇ ਤੇ ਇਹਨੇ ਕੀਤਾ ਕਬਜ਼ਾ।
ਕੋਰਟ ਕੇਸ ਲੱਗੇ ਹੋਏ ਨੇ
ਸਾਡੇ। ਲੱਗੇ ਹੋਏ ਆ, ਤਾਂ ਫੇਰ ਵੀ ਨਹੀਂ ਇਹ ਸਾਡੇ ਨਾਲ ਹਟਦੇ। ਸਾਨੂੰ ਹੈਗਾ ਇਹਨਾਂ ਤੇ ਖਤਰਾ, ਤਾਂ ਇਸ ਗੱਲ ਦੀ ਤਹਿ ਤੱਕ ਇਨਕੁਆਰੀ ਕੀਤੀ ਜਾਵੇ, ਅਸੀਂ ਇਹ ਮੰਗ ਕਰਦੇ ਹਾਂ।
ਸਾਡਾ ਹੱਕ ਸਾਨੂੰ ਦਿੱਤਾ ਜਾਵੇ।
ਇਨਕੁਆਰੀ ਕੀਤੀ ਜਾਵੇ ਬਸ।
ਬਸ।
ਇਹਦੇ ਫੋਟੋ। ਨਾਮ ਤੁਹਾਡਾ ਜੀ?
ਮੇਰਾ ਨਾਮ ਗੋਰੀ ਮਹੰਤ ਆ।
ਗੋਰੀ ਮਹੰਤ ਜੀ, ਕੀ ਮਾਮਲਾ ਹੈ? ਤੁਸੀਂ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਹੈ, ਕੀ ਮਾਮਲਾ ਹੈ?
ਮਾਮਲਾ ਇਹ ਹੋਇਆ, ਅਸੀਂ ਗਏ ਸੀ ਵਧਾਈ ਲੈਣ ਆਪਣੇ ਇਲਾਕੇ ਦੇ ਵਿੱਚ। ਅਸੀਂ ਗਏ ਸੀਗੇ ਜਿਹੜੇ ਸਾਡੇ ਗੁਰੂਆਂ ਨੇ, ਬਾਬੇ ਸ਼ੋਕੀ ਦਾ ਇਲਾਕਾ ਸੀਗਾ, ਸ਼ੀਲਾ ਮੰਮੀ ਨੇ ਦਿੱਤਾ ਸੀ ਸ਼ੋਕੀ ਬਾਬੇ ਨੂੰ, ਵਸੀਅਤ ਕੀਤੀ ਹੋਈ ਸੀ।
ਜਿਹੜਾ ਕਿ ਸਾਡੇ ਗੁਰੂਆਂ ਨੇ ਦਿੱਤਾ ਹੈ।
ਤਾਂ ਅਗਾਂਹ ਸ਼ੋਕੀ ਬਾਬੇ ਨੇ ਵੰਡ ਕਰਕੇ ਇਹਨਾਂ ਨੂੰ ਵੀ ਇਲਾਕਾ ਦੇ ਦਿੱਤਾ ਸੀ ਤੇ ਆਪ ਵੀ ਰੱਖ ਲਿਆ ਸੀ। ਅਸੀਂ ਉਸ ਵੰਡ ਦੇ ਵਿੱਚ ਗਏ ਸੀਗੇ। ਅਸੀਂ ਦੋ ਚੇਲੇ ਉਹਦੇ ਮਾਲਕ ਸੀਗੇ ਬਾਬੇ ਸ਼ੋਕੀ ਦੇ, ਇੱਕ ਜੋਤੀ ਮਹੰਤ, ਇੱਕ ਬੇਬੀ ਮੇਰਾ ਗੁਰੂ, ਮੈਂ ਬੇਬੀ ਮਹੰਤ ਦਾ ਚੇਲਾ ਆ। ਠੀਕ, ਅਸੀਂ ਉਹਦੇ ਵਿੱਚ ਅਸੀਂ ਗਏ ਸੀ ਵਧਾਈ ਲੈਣ। ਉੱਥੇ ਸਾਡੇ ਨਾਲ ਇਹ ਹੱਥੋਂ ਪਾਈ ਹੋ ਪਏ, ਸਾਡੇ ਉੱਪਰ ਆਏ ਇਹ। ਹੈਂ, ਪਹਿਲਾਂ ਇਹ ਗਲੀ ਦੇ ਵਿੱਚ ਲਲਕਾਰੇ ਮਾਰਨ ਵੀ ਤੂੰ ਜਿਹੜੇ ਕਿ ਕੋਰਟ ਕੇਸ ਦੀ ਗਵਾਹੀ ਦੇਣੀ ਆ, ਦਿੱਤੀ ਆ, ਤੇ ਤੂੰ ਉਹ ਇਹ ਤੇ ਤੇਰਾ ਜੇ ਇੱਥੇ ਹੀ ਕੰਮ ਕਰਾਂਗੇ। ਤੇ ਮੈਨੂੰ ਬਹੁਤ ਪੁੱਠਾ ਸਿੱਧਾ ਇਹ ਬੋਲੇ, ਗਾਲੀ ਗਲੋਚ ਕੀਤਾ ਇਹਨਾਂ ਨੇ। ਫਿਰ ਇਹ ਉੱਪਰ ਆ ਗਏ। ਉੱਪਰ ਆ ਕੇ ਵੀ ਇਹ ਹੱਥੋਂ ਪਾਈ ਹੋਣ ਲੱਗੇ।
ਲਲਕਾਰੇ ਮਾਰਦੇ ਆਏ ਉੱਪਰ।
ਇਹ ਲਲਕਾਰੇ ਇਹਨਾਂ ਨੇ ਇੰਨੇ ਮਾਰੇ, ਪੁੱਛੋ ਨਾ ਤੁਸੀਂ। ਤੇ ਜੋਤੀ ਗੁਰੂ ਇਹਨਾਂ ਨੂੰ ਕਹੀ ਗਈ, ਉਹ ਚੁੱਪ ਕਰਕੇ ਬਹਿ ਜਾਓ, ਮੂੰਹ ਨਾਲ ਗੱਲਾਂ ਕਰੋ। ਤੇ ਬਸ ਮੈਂ ਥੱਲੇ ਨੂੰ ਉਤਰਨ ਲੱਗੀ ਤਾਂ ਇਹਨਾਂ ਨੇ ਮੈਨੂੰ ਫੜ ਕੇ ਜੂੰਡੇ ਫੇਰ ਪੱਟ ਕੇ ਖਿੱਚੇ, ਮੇਰੇ ਘਰੂੰਡ ਮਾਰੇ। ਮੈਂ ਥੱਲੇ ਨੂੰ ਆਈ, ਮੇਰੇ ਇਹਨੇ ਜਿਹੜੀ ਰੀਤੂ ਸੀ, ਇਹਨੇ ਮੇਰੇ ਜੁੱਤੀਆਂ ਮਾਰੀਆਂ। ਜਿਹੜੀ ਗੋਲਡੀ ਸੀ ਤਾਂ ਉਹਨੇ ਮੇਰੀ ਤਿੱਖੀ ਚੀਜ਼ ਪਤਾ ਨਹੀਂ ਕਿਹੜੀ ਹੱਥ ਤੇ ਮਾਰੀ।
ਕਿੰਨੇ ਲੋਕ ਸੀ ਉਹ?
ਤਿੰਨ ਜਣੇ।
ਇਹ ਤਿੰਨ ਜਾਣੇ ਸੀ। ਇੱਕ
ਕੌਣ ਕੌਣ?
ਦੋ ਮੁੰਡੇ ਸੀ।
ਗੋਲਡੀ ਸੀ, ਇੱਕ ਹੋਰ ਮਹੰਤ ਸੀ, ਦੋ ਮੁੰਡੇ ਸੀ, ਇੱਕ ਸੀ ਇਹ ਵੱਡਾ ਸ਼ੋਕਾ ਫਲੋਰ ਤੋਂ, ਇੱਕ ਤਾਜ ਦਾ ਮੁੰਡਾ।
ਸ਼ੋਕਾ ਫਲੋਰ ਦਾ। ਤਾਜ ਦਾ ਮੁੰਡਾ।
ਇੱਕ ਉਹਦਾ ਮੁੰਡਾ।
ਬਾਬਾ ਜੀ, ਇਹ ਦੱਸਿਓ ਵੀ ਜਿਹੜਾ ਤੁਸੀਂ ਕਹਿੰਦੇ ਜਿਹੜਾ ਇਹ ਮਾਮਲਾ ਹੋਇਆ, ਜਿਹੜਾ ਉਹ ਏਰੀਆ ਉਹ ਤੁਹਾਡੇ ਕੋਲ ਹੈ ਕਿ ਉਹਨਾਂ ਕੋਲ ਆ?
ਇੱਕ ਉਹਦਾ ਮੁੰਡਾ।
ਸਾਡੇ ਕੋਲ ਹੈ ਜੱਦੀ।
ਤੁਹਾਡੇ ਕੋਲ ਆ।
ਜੱਦੀ।
ਫਿਰ ਉਹਨਾਂ ਨੇ ਕਿਉਂ ਲੜਾਈ ਕੀਤੀ ਜੀ?
ਜ਼ਬਰਦਸਤੀ, ਧੱਕੇਸ਼ਾਹੀ।
ਜ਼ਬਰਦਸਤੀ, ਧੱਕੇਸ਼ਾਹੀ ਕਰ।
ਧੱਕੇਸ਼ਾਹੀ, ਜ਼ਬਰਦਸਤੀ, ਗੁੰਡਾਗਰਦੀ।
ਅਸੀਂ ਆ ਗਏ ਸੀਗੇ ਉੱਪਰ ਵਧਾਈ ਲੈਣ, ਅਸੀਂ ਤਾਂ ਚੜ੍ਹ ਗਏ ਸੀ ਕੋਠੇ ਤੇ। ਇਹ ਮਗਰੋਂ ਆਏ ਆ ਸਾਡੇ, ਮਗਰੋਂ ਆਂਦੇ ਲਲਕਾਰੇ ਮਾਰਦੇ, ਤਾੜੀਆਂ ਮਾਰਦੇ, ਗਾਲਾਂ ਕੱਢਦੇ ਕੋਠੇ ਤੇ ਚਲੇ ਗਏ ਇਹ। ਜਦ ਕੋਠੇ ਤੇ ਚਲੇ ਗਏ, ਅਸੀਂ ਉੱਪਰ ਜਾ ਕੇ ਹਜੇ ਖੜੀਆਂ ਹੀ ਹੋਈਆਂ ਸੀ, ਗੱਲਬਾਤ ਕਰਦੀਆਂ ਸੀ ਘਰ ਵਾਲਿਆਂ ਨਾਲ ਵੀ ਸਾਨੂੰ ਵਧਾਈ ਦੇ ਦਿਓ ਆਪਣੇ ਪਿਆਰ ਨਾਲ, ਗਰੀਬੀ ਦਾ ਵੀ ਗਰੀਬ ਹੀ ਆ ਤੁਸੀਂ, ਮਾਤੜ ਹੈ। ਮੈਂ ਕਿਹਾ ਵੀ ਜੋ ਦੇਣਾ ਸਾਨੂੰ ਵਧਾਈ ਦੇ ਦਿਓ। ਇੰਨੀ ਗੱਲ ਕਰਦੇ ਇਹ ਉੱਪਰ ਚਲੇ ਗਏ ਜੀ। ਉੱਪਰ ਜਾ ਕੇ ਤਾਂ ਹੱਥੋਂ ਪਾਈ ਹੋਣ ਲੱਗ ਗਏ ਗੋਰੀ ਨਾਲ। ਮੈਨੂੰ ਕਹਿੰਦੇ
ਕੌਣ ਹੱਥੋਂ ਪਾਈ, ਕੌਣ ਕੌਣ ਹੋਣ ਲੱਗ ਪਿਆ?
ਹੈਂ? ਇੱਕ ਸੀਗੀ ਆਪਣੀ ਗੋਲਡੀ, ਇੱਕ ਸੀਗੀ ਰੀਤੂ, ਇੱਕ ਸੀ ਅੰਮ੍ਰਿਤਸਰ ਦਾ ਖੁਸਰਾ, ਕੀ ਨਾਂ ਉਹਦਾ?
ਅੰਮ੍ਰਿਤਸਰ ਦਾ।
ਉਹਦਾ ਨਾਂ ਕੀ ਹੈ?
ਪਤਾ ਨਹੀਂ ਕੀ ਨਾਂ।
ਪੂਜਾ, ਪੂਜਾ। ਉਹ ਸੀ, ਇਹਨਾਂ ਦੀ ਹੱਥੋਂ ਪਾਈ ਹੋਣ ਲੱਗ ਗਏ। ਮੈਨੂੰ ਕਹਿੰਦੇ, "ਮਾਈ ਜੀ, ਤੁਸੀਂ ਬੈਠ ਜਾਓ।" ਮੈਂ ਕਿਹਾ, "ਮੈਂ ਕਿਉਂ ਬੈਠਾਂ?" ਮੈਂ ਕਿਹਾ ਵੀ ਤੁਸੀਂ ਲੜਾਈਆਂ ਕਿਉਂ ਲੜਦੇ ਹੋ? ਕਿਤੇ ਸੱਟ ਪੇਟ ਲੱਗ ਜਾਊਗੀ। ਆਪਾਂ ਇੱਕੋ ਹੀ ਆ, ਚਾਚੇ ਤਾਏ ਦੇ ਪੁੱਤ, ਜਿਹੜੇ ਕੋਈ ਬਗਾਨੇ ਆ, ਨਾਲੇ ਇਲਾਕਾ ਸਾਡਾ ਹੈਗਾ ਆ ਜੀ। ਉਹਨੇ ਕੀ ਕੀਤਾ, ਨਾਲ ਹੀ ਫੋਨ ਲਾ ਦਿੱਤਾ ਸੋਨੀਆ ਨੂੰ ਵੀ ਬੰਦੇ ਲੈ ਕੇ ਆ ਜਾ, ਅੱਜ ਇੱਥੇ ਘੇਰ ਲੈ, ਵੀ ਅੱਜ ਛੱਡਣਾ ਨਹੀਂ ਇੱਕ ਅੱਧਾ ਆਪਾਂ ਇੱਥੇ, ਠੀਕ ਹੈ ਨਾ? ਤਾਂ ਉਹ ਬੰਦੇ ਲੈ ਕੇ ਆ ਗਈ। ਜਦੋਂ ਉਹਦੇ ਘਰ ਜਿਨ੍ਹਾਂ ਦੇ ਵਿਆਹ ਸੀ, ਉਹ ਕਾਫੀ ਮਤਲਬ ਹਲੇ ਮਹਿਮਾਨ ਸਾਰੇ ਉੱਥੇ ਹੀ ਸੀ ਟੋਟਲੀ। ਉਹ ਰੱਛ ਜਿਹਾ ਪੈ ਗਿਆ, ਜਗ੍ਹਾ ਇੰਨੀ ਕੁ ਸੀ ਉਸ ਘਰ ਵਾਲਿਆਂ ਦੀ, ਛੋਟੀ ਜਿਹੀ ਜਗ੍ਹਾ ਸੀਗੀ। ਇਹ ਅਸੀਂ ਇਹਨੂੰ ਉਤਰਨ ਲੱਗੀ, ਇਹਨੂੰ ਉਤਰਨ ਨਹੀਂ ਦਿੱਤਾ। ਇਹਨੂੰ ਤਾਂ ਪੌੜੀਆਂ ਤੋਂ ਫੜ ਕੇ ਤਾਂ ਪਿੱਛੇ ਨੂੰ ਲੈ ਜਾਈ ਜਾਣ, ਤਾਂ ਮਾਰੀ ਜਾਣ, ਤਾਂ ਕੁੱਟੀ ਜਾਣ। ਜਦੋਂ ਰੱਛ ਪਿਆ ਆ, ਇਹ ਲੱਗੀ ਜੀ ਹੁਣ ਪਤਾ ਨਹੀਂ ਕਿਹੜੀ ਚੀਜ਼, ਇਹ ਚਾਕੂ ਸੀਗਾ ਉਹ ਜਿਹੜਾ ਬੰਦ ਹੁੰਦੇ ਆ, ਕਹਿੰਦੇ ਚਾਕੂ, ਅਸੀਂ ਤਾਂ ਦੇਖੇ ਵੀ ਨਹੀਂ ਸੀ ਔਂਤਰੇ। ਉਹ ਜਦੋਂ ਇੱਕਦਮ ਐ ਕੀਤਾ, ਇਹਦੇ ਇੱਥੇ ਮਾਰਨ ਲੱਗੀ, ਜਦ ਇਹ ਬਚਾਅ ਕੀਤਾ ਉਹਨੇ, ਇੱਥੋਂ ਵੱਢ ਹੋ ਗਈ ਇਹਦੀ ਚੀਚੀ। ਉੱਥੇ ਇਹਨੇ ਦਬਾ ਦਬ ਲਪੇਟੀ ਤਾਂ ਅਸੀਂ ਉਦੋਂ ਥੱਲੇ ਆ ਗਏ। ਅਸੀਂ ਆਪਣੇ ਇੱਥੇ ਆ ਗਏ, ਉਹ ਮਗਰੋਂ ਨੱਚ ਗਾ ਕੇ ਵਧਾਈਆਂ ਲੈ ਕੇ ਗਏ ਆ। ਉਹ ਕਹਿੰਦੇ ਮੁੰਡਿਆਂ ਨੇ ਕੁੱਟਿਆ ਆ, ਤਾਂ ਮੁੰਡਾ ਤਾਂ ਕਹਿ ਰਿਹਾ ਵਿਆਹ ਵਾਲਾ, ਮੁੰਡੇ ਨਾਲ ਹੈ ਹੀ ਕੋਈ ਨਹੀਂ ਸੀ, ਦੋ ਹੀ ਮਹੰਤ ਸੀ, ਅਸੀਂ ਤਾਂ ਮਹੰਤ ਹੀ ਸੀ, ਮੁੰਡੇ ਸਾਡੇ ਤਾਂ ਬਾਹਰ ਹੀ ਸੀ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਦੋਏ ਜਣੇ ਸੀ।
ਦੋ ਜਣੇ ਵਧਾਈ ਲੈਣ ਗਏ?
ਮੁੰਡੇ ਸੀ ਦੋ ਜਣੇ, ਉਹ ਸਾਡੇ ਬਾਹਰ ਹੀ ਸੀ, ਸਾਜੀ।
ਉਹ ਬਾਹਰ ਹੀ ਸੀ ਮੁੰਡੇ ਸਾਡੇ।
ਉਹਨੇ ਦੇਖ ਲਿਆ ਇਹਨਾਂ ਨੂੰ ਉੱਪਰ ਚੜ੍ਹਦੇ ਆ।
ਸੋਨੀਆ ਮਹੰਤ ਜੀ ਦਾ ਲਿਆ।
ਸੋਨੀਆ ਮਹੰਤ ਨੂੰ ਉਹਨੇ ਫੋਨ ਕੀਤਾ ਉਹਦੇ ਚੇਲਿਆਂ ਨੇ ਵੀ ਗੁਰੂ ਜੀ ਬੰਦੇ ਲੈ ਕੇ ਆ ਜਾਓ। ਮੇਨ ਸੋਨੀਆ ਮਹੰਤ ਹੀ ਆ, ਇਹੀ ਹੀ ਕਰਵਾਉਂਦੀ ਆ ਸਾਡੇ ਨਾਲ, ਕੋ ਇਲਾਕਾ ਸਾਡਾ ਆ। ਮਾਈ ਸੀਲਾ ਨੇ ਦੋ ਆਪਣੇ ਬੱਚੇ ਸੀ, ਉਹਨੇ ਦੋਨਾਂ ਨੂੰ ਅੱਧ ਅੱਧ ਦੇ ਦਿੱਤਾ ਸੀ, ਠੀਕ ਹੈ ਨਾ? ਮੁੜ ਕੇ ਮੰਮੀ ਪੂਰੇ ਹੋ ਗਏ। ਬਾਬੇ ਸ਼ੋਕੀ ਨੇ ਕੀ ਕੀਤਾ, ਜਿਹੜਾ ਇਲਾਕਾ ਸੀਗਾ ਬਾਬੇ ਸ਼ੋਕੀ ਦਾ ਸੀ, ਦੋ ਹੀ ਬੱਚੇ ਸੀ, ਮੈਂ ਔਰ ਬੇਬੀ, ਬੇਬੀ ਦਾ ਚੇਲਾ। ਉਹ ਇਲਾਕਾ ਸਾਨੂੰ ਬਾਬੇ ਸ਼ੋਕੀ ਨੇ ਦੇ ਦਿੱਤਾ, ਅਸੀਂ ਉਹ ਮੰਗਦੇ ਖਾਂਦੇ ਆ, ਠੀਕ ਹੈ ਨਾ? ਇਹਨੂੰ ਦਿੱਤਾ ਆ ਹਰੀਆਬਾਦ ਨਹਿਰੋਂ ਪਰੇ।
26 ਪਿੰਡ, 27।
26 ਪਿੰਡ ਆ ਸਾਰੇ, 25 ਪਿੰਡ ਪਾ ਕੇ 26ਵਾਂ ਹੈਗਾ ਆ ਹਰੀਆਬਾਦ, ਠੀਕ ਹੈ। ਸਾਡੇ 26 ਪਿੰਡ ਪਾ ਕੇ 27ਵਾਂ ਹੈਗਾ ਆ ਆਪਣਾ ਫਗਵਾੜਾ ਸ਼ਹਿਰ, ਠੀਕ ਹੈ ਨਾ? ਦੋ ਕਾਗਜ਼ਾਂ ਸਾਨੂੰ ਲਿਖ ਕੇ ਦਿੱਤਾ ਹੋਇਆ, ਇਹ ਕਾਗਜ਼ਾਂ ਪ੍ਰੂਫਾਂ ਤੇ ਨਹੀਂ ਮੰਗਦੇ, ਇਹ ਧੱਕੇ ਨਾਲ ਸਾਡਾ ਮੰਗ ਰਹੇ ਆ ਕਿ ਸ਼ਹਿਰ ਦਾ ਇਲਾਕਾ ਸਾਡਾ ਆ ਸਾਰਾ ਫਗਵਾੜਾ ਸ਼ਹਿਰ, ਇਹਦਾ ਹੈਗਾ ਹਰੀਆਬਾਦ ਸ਼ਹਿਰ।
ਤੇ ਜਿਸ ਤਰ੍ਹਾਂ ਹਰ ਰੋਜ਼ ਆਏ ਦਿਨ ਕਲੇਸ਼ ਹੋ ਰਿਹਾ, ਤਾਂ ਕੀ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹ ਕਰਦੇ ਆ
ਅਸੀਂ ਮੰਗ ਇਹ ਕਰਦੇ ਆ ਨਾ, ਅਸੀਂ ਮੰਗ ਇਹ ਕਰਦੇ ਆ ਵੀ ਤੁਸੀਂ ਕਾਗਜ਼ਾਂ ਪ੍ਰੂਫਾਂ ਦੇ ਵਿੱਚ ਦੇਖ ਕੇ ਫਿਰ ਨਿਆਂ ਕਰੋ ਕੋਈ, ਫਿਰ ਨਿਆਂ ਕਰੋ, ਇਨਕੁਆਰੀ ਪਾਓ ਬਈ ਇਹ ਜਿਹੜਾ ਇਲਾਕਾ ਇਹਨਾਂ ਦਾ ਆ ਜਾਂ ਸੋਨੀਆ ਦਾ। ਸੋਨੀਆ ਦਾ ਹਰੀਆਬਾਦ ਸ਼ਹਿਰ ਲਿਖਿਆ, ਸਾਡੇ ਕੋਲ ਵੀਡੀਓ ਪਈ ਆ, ਆ ਮੇਰਾ ਫੋਨ ਦਿਓ, ਮੈਂ ਹੁਣ ਵੀਡੀਓ ਵੀ ਵਿੱਚੇ ਦਿਖਾਉਂਗੀ।
ਆ ਸੋਨਾ ਵੀ ਲੈ ਕੇ ਗਈ ਆ, ਪੈਸਾ ਵੀ ਲੈ ਕੇ ਗਈ।